ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ ਕਿ ਕਰਮ ਕੀ ਹੈ। ਕਾਰਨ ਤੇ ਕਾਰਜ ਜਾਂ ਕਰਮ ਤੇ ਪ੍ਰਤੀਕਰਮ ਦੇ ਵਿਗਿਆਨਕ ਸੰਕਲਪ ਨੂੰ ਧਾਰਮਿਕ ਸ਼ਬਦਾਵਲੀ ਵਿੱਚ ਕਰਮ ਸਿਧਾਂਤ ਕਹਿੰਦੇ ਹਨ। ਮਨੁੱਖ ਜੋ ਬੀਜਦਾ ਹੈ, ਉਹੀ ਵੱਢਦਾ ਹੈ। ਕੀ ਇਹ ਅਜੀਬ ਗੱਲ ਨਹੀਂ ਕਿ ਕਰਮਾਂ ਦੇ ਨਿਯਮ ਹੁੰਦਿਆਂ ਵੀ ਮਨੁੱਖ ਜ਼ਹਿਰ ਬੀਜ ਕੇ ਅੰਮ੍ਰਿਤ ਦੀ ਆਸ ਰੱਖਦਾ ਹੈ? ਜਿਵੇਂ ਸਾਡਾ ਵਰਤਮਾਨ ਜੀਵਨ ਬੀਤੇ ਕਰਮਾਂ ਦਾ ਫਲ ਹੈ, ਇਵੇਂ ਹੀ ਹੁਣ ਦੇ ਕਰਮ ਸਾਡੇ ਆਉਂਦੇ ਜੀਵਨ ਦਾ ਨਿਰਣਾ ਕਰਨਗੇ। ਕਰਮ ਦਾ ਚੱਕਰ ਬੀਤ ਰਹੇ ਜੀਵਨ ਵਿੱਚ ਵੀ ਚੱਲਦਾ ਹੈ ਤੇ ਆਉਣ ਵਾਲੇ ਜੀਵਨਾਂ ਵਿੱਚ ਵੀ। ਮੌਤ ਪਿੱਛੋਂ ਕਰਮ ਦਾ ਕਾਨੂੰਨ ਅਮਲ ਵਿੱਚ ਆਉਣੋਂ ਰੁਕ ਨਹੀਂ ਜਾਂਦਾ, ਕਿਉਂਕਿ ਮੌਤ ਤਾਂ ਕੇਵਲ ਪੰਜ ਭੂਤਕ ਸਰੀਰ ਦਾ ਖੇਰੂ-ਖੇਰੂ ਹੋਣਾ ਹੈ। ਆਤਮਾ ਤਾਂ ਸਦਾ ਅਮਰ ਹੈ। ਪਰਮਾਤਮਾ ਆਦਿ ਕਰਮ ਦਾ ਕਰਤਾ ਹੈ, ਬ੍ਰਹਿਮੰਡ ਦਾ ਆਦਿ ਕਾਰਨ ਹੈ ਅਤੇ ਕਰਮ ਦਾ ਨਾਸ਼ਕ ਵੀ ਉਹੀ ਹੈ। ਚੰਗੇ ਜਾਂ ਮੰਦੇ ਕਰਮ ਜਦ ਮੁੜ-ਮੁੜ ਕੀਤੇ ਜਾਣ ਤਾਂ ਉਹ ਮਨੁੱਖੀ ਸੁਭਾਅ ਉੱਤੇ ਆਪਣੀ ਛਾਪ ਲਾ ਲੈਂਦੇ ਹਨ। ਜੇ ਮਨੁੱਖ ਲਗਾਤਾਰ ਭੈੜੇ ਕਰਮ ਕਰਦਾ ਰਹੇਗਾ ਤਾਂ ਉਹ ਬਦ-ਚਲਣ ਹੋ ਜਾਏਗਾ ਤੇ ਫਿਰ ਚਿੰਤਾ ਵਿੱਚ, ਡਰ ਤੇ ਅਪਰਾਧ ਦੀ ਦਸ਼ਾ ਵਿੱਚ ਵਿਚਰਦਾ ਰਹੇਗਾ, ਜਿਸ ਕਾਰਨ ਮਨੁੱਖ ਨੂੰ ਦੁੱਖ ਤੇ ਦਰਦ ਸਹਿਣੇ ਪੈਂਦੇ ਹਨ। ਕਰਮ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ ਅਤੇ ਮਨੁੱਖ ਕੁਝ ਵੀ ਕਰ ਸਕਣ ਦੀ ਸਮਰੱਥਾ ਨਹੀਂ ਰੱਖ ਸਕਦਾ। ਮਨੁੱਖ ਦੇ ਪਿਛਲੇ ਕਰਮ ਉਸ ਦੇ ਆਚਰਣ ਦੇ ਰੂਪ ਵਿੱਚ ਉਸ ਦੇ ਨਾਲ-ਨਾਲ ਰਹਿੰਦੇ ਹਨ। ਉਸ ਦੇ ਆਪਣੇ ਕਰਮ ਹੀ ਉਸ ਨੂੰ ਕੁਝ ਬਣਾਉਂਦੇ ਹਨ, ਜੋ ਕੁਝ ਕਿ ਉਹ ਹੈ। ਗੁਰੂ ਨਾਨਕ ਦੇਵ ਜੀ ਗੁਰਬਾਣੀ ਅੰਦਰ ਫਰਮਾਉਂਦੇ ਹਨ: ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਮਨੁੱਖ ਨੂੰ ਕਰਮ ਬੀਜ ਬੀਜਣ ਦੀ ਖੁੱਲ੍ਹ ਹੈ। ਉਹ ਕਿਸੇ ਹੱਦ ਤੱਕ ਕੁਝ ਕਰ ਸਕਣ ਦਾ ਨਿਰਣਾ ਤੇ ਆਰੰਭ ਕਰ ਸਕਦਾ ਹੈ। ਮਨੁੱਖ ਇੱਕ ਸੀਮਤ ਹੱਦ ਤੱਕ ਘਟਨਾਵਾਂ ਦੇ ਵੇਗ ਨੂੰ ਬਦਲਣ ਦੀ ਯੋਗਤਾ ਵੀ ਰੱਖਦਾ ਹੈ, ਭਾਵੇਂ ਉਹ ਆਪਣੇ ਵਿਰਸੇ ਦੇ ਆਲੇ-ਦੁਆਲੇ ਦੇ ਵਾਤਾਵਰਣ ਦੀ ਲਪੇਟ ਵਿੱਚ ਹੁੰਦਾ ਹੈ। ਪਰਮਾਤਮਾ ਸਾਰੇ ਬ੍ਰਹਿਮੰਡ ਦਾ ਕਰਤਾ-ਧਰਤਾ ਹੋਣ ਦੇ ਨਾਤੇ ਸਾਰੇ ਜੀਵਾਂ ਦੀ ਸਮੁੱਚੀ ਕਿਸਮਤ ਆਪਣੇ ਹੱਥ ਵਿੱਚ ਰੱਖਦਾ ਹੈ। ਜਿਵੇਂ ਭੁੱਲੜ, ਫਜ਼ੂਲ ਖਰਚ ਪੁੱਤਰ ਅੰਤ ਪਿਤਾ ਕੋਲ ਹੀ ਆ ਜਾਂਦਾ ਹੈ, ਇਉਂ ਹੀ ਗੁਨਾਹਗਾਰ ਪਾਪੀ ਵੀ ਅਖੀਰ ਤੇ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆਉਂਦਾ ਹੈ। ਸਿੱਖ ਧਰਮ ਨੇ ਕਰਮ ਸਿਧਾਂਤ ਵਿੱਚ ਦੋ ਪੱਖਾਂ ਤੋਂ ਸੁਧਾਈ ਕੀਤੀ ਹੈ।
ਪਹਿਲੀ ਇਹ ਕਿ ਆਪਣੀ ਹਾਲਾਤ ਸੁਧਾਰਨ ਲਈ ਮਨੁੱਖ ਦੇ ਆਪਣੇ ਯਤਨ ਜ਼ਰੂਰੀ ਹਨ। ਮਨੁੱਖ ਆਪਣੇ ਭਾਗਾਂ ਦਾ ਆਪ ਜ਼ਿੰਮੇਵਾਰ ਹੈ। ਆਪਣੀ ਕਿਸਮਤ ਲਈ ਉਸ ਨੂੰ ਰੱਬ ਉੱਤੇ ਦੋਸ਼ ਨਹੀਂ ਦੇਣਾ ਚਾਹੀਦਾ। ਉਸ ਨੂੰ ਆਪਣੇ ਵਰਤਮਾਨ ਤੇ ਭਵਿੱਖਤ ਬਾਰੇ ਆਪ ਸੋਚਣਾ ਚਾਹੀਦਾ ਹੈ। ਦੂਜੀ ਇਹ ਕਿ ਅਰਦਾਸ ਤੇ ਪਰਮਾਤਮਾ ਦੀ ਦਇਆ ਦ੍ਰਿਸ਼ਟੀ ਨਾਲ ਕਰਮ ਵੀ ਬਦਲੇ ਜਾ ਸਕਦੇ ਹਨ। ਜਿਵੇਂ ਗੁਰਬਾਣੀ ਦਾ ਫੁਰਮਾਨ ਹੈ, ਲੇਖਾ ਕੋਈ ਨਾ ਪੁੱਛਈ ਜਾਂ ਹਰਿ ਬਖਸ਼ੰਦਾ। ਜਦੋਂ ਮਨੁੱਖ ਰੱਬੀ ਰਜ਼ਾ ਦੇ ਅਧੀਨ ਰਹਿਣਾ ਸਿੱਖ ਜਾਂਦਾ ਹੈ, ਉਹ ਫਿਰ ਨਵੇਂ ਕਰਮ ਕਰਨ ਅਥਵਾ ਬਣਾਉਣ ਤੋਂ ਰੁਕ ਜਾਂਦਾ ਹੈ। ਉਹ ਆਪਣੇ ਸਾਰੇ ਕਰਮ ਪ੍ਰਭੂ ਨੂੰ ਸੌਂਪ ਦਿੰਦਾ ਹੈ ਅਤੇ ਉਹ ਉਸ ਦਾ ਆਗਿਆਕਾਰੀ ਹੋ ਕੇ ਵਿਚਰਦਾ ਹੈ। ਸਿੱਖ ਧਰਮ ਅਨੁਸਾਰ ਸੰਤਾਂ ਦੀ ਸੰਗਤ ਤੇ ਨਾਮ ਸਿਮਰਨ ਦੁਆਰਾ ਪੂਰਬਲੇ ਸਾਰੇ ਕਰਮ ਮਿਟ ਜਾਂਦੇ ਹਨ। ਗੁਰਵਾਕ ਹੈ, ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।